ਆਪੇ ਬਖਸ਼ ਮਲਾਏ। ਮਾਰੂ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪਿਓ ਨਾਮ ਸੁਖ ਜਨਕ ਗੁਰ ਬਚਨੀ, ਹਰ ਹਰ ਸਰਨ ਪਰੇ। ਦਾਲਦ ਭੰਜ ਸੁਦਾਮੇ ਮਿਲਿਓ, ਭਗਤੀ ਭਾਏ ਤਰੇ। ਭਗਤ ਵਛਲ ਹਰ ਨਾਮ ਕਿਰਤਾਰਥ, ਗੁਰਮੁਖ ਕਿਰਪਾ ਕਰੇ। ਮੇਰੇ ਮਨ ਨਾਮ ਜਪਤ ਉਦਰੇ। ਧਰੂ ਪ੍ਰਹਿਲਾਦ ਬਿਦਰ ਦਾਸੀ ਸੁਤ, ਗੁਰਮੁਖ ਨਾਮ ਤਰੇ ਰਹਾਉ। ਕਲ ਜੁਗ ਨਾਮ ਪ੍ਰਧਾਨ ਪਦਾਰਥ, ਭਗਤ ਜਨਾ ਉਦਰੇ। ਨਾਮਾ ਜੈ ਦੇਉ ਕਬੀਰ ਤ੍ਰਿਲੋਚਨ, ਸਭ ਦੂਖ ਗਏ ਚਮਰੇ। ਗੁਰਮੁਖ ਨਾਮ ਲੱਗੇ ਸੇ ਉਦਰੇ, ਸਭ ਕਿਲ ਵਿਖ ਪਾਪ ਟਰੇ। ਜੋ ਜੋ ਨਾਮ ਜਪੈ ਅਪਰਾਧੀ, ਸਭ ਤਿਨ ਕੇ ਦੋਖ ਪਰ ਹਰੇ। ਬੇਸਵਾ ਰਵਤ ਅਜਾਮਲ ਉਦਰਿਓ, ਮੁਖ ਬੋਲੇ ਨਾਰਾਇਣ ਨਰ ਹਰੇ। ਨਾਮ ਜਪਤ ਉਗਰ ਸੈਣ ਗਤ ਪਾਈ, ਤੋੜ ਬੰਧਨ ਮੁਕਤ ਕਰੇ। ਜਨ ਕੋ ਆਪ ਅਨੁਗ੍ਰਹ ਕੀਆ, ਹਰਿ ਅੰਗੀਕਾਰ ਕਰੇ। ਸੇਵਕ ਪੈਜ ਰਖੈ ਮੇਰਾ ਗੋਵਿੰਦ, ਸਰਨ ਪਰੇ ਉਦਰੇ। ਜਨ ਨਾਨਕ ਹਰ ਕਿਰਪਾ ਧਾਰੀ, ਉਰ ਧਰਿਓ ਨਾਮ ਹਰੇ। ਮਾਰੂ ਮਹੱਲਾ ਚੌਥਾ। ਸਿੱਧ ਸਮਾਦ ਜਪਿਓ ਲਿਵ ਲਾਈ, ਸਾਧਿਕ ਮੁਨ ਜਪਿਆ। ਜਤੀ ਸਤੀ ਸੰਤੋਖੀ ਧਿਆਇਆ, ਮੁਖ ਇੰਦਰਾਦਿਕ ਰਵਿਆ। ਸਰਨ ਪਰੇ ਜਪਿਓ ਤੇ ਭਾਏ, ਗੁਰਮੁਖ ਪਾਰ ਪਿਆ। ਮੇਰੇ ਮਨ ਨਾਮ ਜਪਤ ਤਰਿਆ। ਧੰਨਾ ਜੱਟ ਬਾਲਮੀਕ ਬਟਵਾਰਾ, ਗੁਰਮੁਖ ਪਾਰ ਪਿਆ ਰਹਾਉ। ਸੁਰ ਨਰ ਗਣ ਗੰਧਰਬੇ ਜਪਿਓ, ਰਿਖ ਬਪਰੈ ਹਰ ਗਾਇਆ। ਸ਼ੰਕਰ ਬ੍ਰਹਮੈ ਦੇਵੀ ਜਪਿਓ, ਮੁਖ ਹਰ ਹਰ ਨਾਮ ਜਪਿਆ। ਹਰ ਹਰ ਨਾਮ ਜਿਨਾ ਮਨ ਭੀਨਾ, ਤੇ ਗੁਰਮੁਖ ਪਾਰ ਪਿਆ। ਕੋਟ ਕੋਟ ਤੇ ਤੀਸ ਧਿਆਇਓ, ਹਰ ਜਪਤਿਆਂ ਅੰਤ ਨਾ ਪਾਇਆ। ਵੇਦ ਪੁਰਾਣ ਸਿਮਰਤ ਹਰ ਜਪਿਆ, ਮੁਖ ਪੰਡਤ ਹਰ ਗਾਇਆ। ਨਾਮ ਰਸਾਲ ਜਿਨਾ ਮਨ ਵਸਿਆ, ਤੇ ਗੁਰਮੁਖ ਪਾਰ ਪਿਆ। ਅਨੰਤ ਤਰੰਗੀ ਨਾਮ ਜਿਨ ਜਪਿਆ, ਮੈਂ ਗਣਤ ਨਾ ਕਰ ਸਕਿਆ। ਗੋਬਿੰਦ ਕਿਰਪਾ ਕਰੇ ਥਾਏ ਪਾਏ, ਜੋ ਹਰ ਪ੍ਰਭ ਮਨ ਭਾਇਆ। ਗੁਰ ਧਾਰ ਕਿਰਪਾ ਹਰ ਨਾਮ ਦ੍ਰਿੜਾਇਓ, ਜਨ ਨਾਨਕ ਨਾਮ ਲਿਆ। ਮਾਰੂ ਮਹੱਲਾ ਚੌਥਾ ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਨਾਮ ਨਿਧਾਨ ਲੈ, ਗੁਰਮਤਿ ਹਰ ਪਤ ਪਾਏ। ਹਲਤ ਪਲਤ ਨਾਲ ਚੱਲਦਾ, ਹਰਿ ਅੰਤੇ ਲਏ ਛਡਾਏ। ਜਿੱਥੈ ਅਵਕਟ ਗਲੀਆਂ ਭੀੜੀਆਂ, ਤਿੱਥੈ ਹਰ ਹਰ ਮੁਕਤ ਕਰਾਏ। ਮੇਰੇ ਸਤਿਗੁਰਾ ਮੈਂ ਹਰ ਹਰ ਨਾਮ ਦ੍ਰਿੜਾਏ। ਮੇਰਾ ਮਾਤ ਪਿਤਾ ਸੁਤ ਬੰਦਪੋ, ਮੈਂ ਹਰ ਬਿਨ ਅਵਰ ਨਾ ਮਾਏ। ਰਹਾਉ। ਮੈਂ ਹਰ ਬਿਰਹੀ ਹਰ ਨਾਮ ਹੈ, ਕੋਈ ਆਣ ਮਲਾਵੈ ਮਾਏ। ਤਿਸ ਆਗੈ ਮੈਂ ਜੋਦੜੀ, ਮੇਰਾ ਪ੍ਰੀਤਮ ਦੇ ਮਲਾਏ। ਸਤਿਗੁਰ ਪੁਰਖ ਦਇਆਲ ਪ੍ਰਭ, ਹਰ ਮੇਲੇ ਢਿੱਲ ਨਾ ਪਾਏ। ਜਿਨ ਹਰ ਹਰ ਨਾਮ ਨਾ ਚੇਤਿਓ, ਸੇ ਭਾਗਹੀਣ ਮਰ ਜਾਏ। ਓਏ ਫਿਰ ਫਿਰ ਜੋਨ ਪਵਾਈਐ, ਮਰ ਜੰਮਹਿ ਆਵੈ ਜਾਏ। ਓਏ ਜਮਦਰ ਬੱਦੇ ਮਾਰੀਐ, ਹਰ ਦਰਗਾਹ ਮਿਲੈ ਸਜਾਏ। ਤੂੰ ਪ੍ਰਭ ਹਮ ਸਰਣਾਗਤੀ, ਮੋਕੋ ਮੇਲ ਲੈਹੋ ਹਰ ਰਾਏ। ਹਰ ਧਾਰ ਕਿਰਪਾ ਜਗ ਜੀਵਨਾ, ਗੁਰ ਸਤਿਗੁਰ ਕੀ ਸਰਨਾਏ। ਹਰ ਜੀਉ ਆਪ ਦਇਆਲ ਹੋਏ, ਜਨ ਨਾਨਕ ਹਰ ਮੇਲਾਏ। ਮਾਰੂ ਮਹੱਲਾ ਚੌਥਾ। ਹਉ ਪੂੰਜੀ ਨਾਮ ਦਸਾਇਂਦਾ, ਕੋ ਦੱਸੇ ਹਰ ਤਨ ਰਾਸ। ਹਉ ਤਿਸ ਵਿਟੋਂ ਖਨ ਖੰਨੀਐ, ਮੈਂ ਮੇਲੇ ਹਰ ਪ੍ਰਭ ਪਾਸ। ਮੈਂ ਅੰਤਰ ਪ੍ਰੇਮ ਪਿਰਮ ਕਾ, ਕਿਉ ਸੱਜਣ ਮਿਲੈ ਮਲਾਸ। ਮਨ ਪਿਆਰਿਆ ਮਿੱਤਰਾ, ਮੈਂ ਹਰ ਹਰ ਨਾਮ ਧਨ ਰਾਸ। ਗੁਰ ਪੂਰੈ ਨਾਮ ਦਿਰੜਾਇਆ, ਹਰ ਧੀਰਕ ਹਰ ਸਾਬਾਸ। ਰਹਾਉ। ਹਰ ਹਰ ਆਪ ਮਲਾਏ ਗੁਰ, ਮੈਂ ਦੱਸੇ ਹਰ ਤਨ ਰਾਸ। ਬਿਨ ਗੁਰ ਪ੍ਰੇਮ ਨਾ ਲੱਭਈ, ਜਨ ਵੇਖੋ ਮਨ ਨਿਰਜਾਸ। ਹਰ ਗੁਰ ਵਿੱਚ ਆਪ ਰਖਿਆ, ਹਰ ਮੇਲੇ ਗੁਰ ਸਾਬਾਸ। ਸਾਗਰ ਭਗਤ ਭੰਡਾਰ ਹਰ, ਪੂਰੇ ਸਤਿਗੁਰ ਪਾਸ। ਸਤਿਗੁਰ ਤੁਠਾ ਖੋਲ ਦੇ, ਮੁਖ ਗੁਰਮੁਖ ਹਰ ਪ੍ਰਗਾਸ। ਮਨ ਮੁਖ ਭਾਗ ਵਿਹੂਣਿਆ, ਤਿਖ ਮੁਈਆ ਕੰਦੀ ਪਾਸ। ਗੁਰ ਦਾਤਾ ਦਾਤਾਰ ਹੈ, ਹਉ ਮੰਗੋ ਦਾਨ ਗੁਰ ਪਾਸ। ਚਿਰੀ ਵਛੁੰਨਾ ਮੇਲ ਪ੍ਰਭ, ਮੈਂ ਮਨ ਤਨ ਵੱਡੜੀ ਆਸ।
ਗੁਰ ਭਾਵੈ ਸੁਣ ਬੇਨਤੀ, ਜਨ ਨਾਨਕ ਕੀ ਅਰਦਾਸ। ਮਾਰੂ ਮਹੱਲਾ ਚੌਥਾ। ਹਰ ਹਰ ਕਥਾ ਸੁਣਾਏ ਪ੍ਰਭ, ਗੁਰਮਤਿ ਹਰ ਹਿਰਦੈ ਸਮਾਣੀ। ਜਪ ਹਰ ਹਰ ਕਥਾ ਵਡ ਭਾਗੀਆ, ਹਰਿ ਉਤਮ ਪਦ ਨਿਰਵਾਣੀ। ਗੁਰਮੁਖਾਂ ਮਨ ਪ੍ਰਤੀਤ ਹੈ, ਗੁਰ ਪੂਰੈ ਨਾਮ ਸਮਾਣੀ। ਮਨ ਮੇਰੇ ਮੈਂ ਹਰ ਹਰ ਕਥਾ ਮਨ ਭਾਣੀ, ਹਰ ਹਰ ਕਥਾ ਨਿਤ ਸਦਾ ਕਰ, ਗੁਰਮੁਖ ਅਕਥ ਕਹਾਣੀ। ਰਹਾਉ। ਮੈਂ ਮਨ ਤਨ ਖੋਜ ਢੰਢੋਲਿਆ, ਕਿਉ ਪਾਈਐ ਕਥ ਕਹਾਣੀ। ਸੰਤ ਜਨਾ ਮਿਲ ਪਾਇਆ, ਸੁਣ ਅਕਥ ਕਥਾ ਮਨ ਭਾਣੀ। ਮੇਰਾ ਮਨ ਤਨ ਨਾਮ ਆਧਾਰ ਹਰ, ਮੈਂ ਮੇਲੇ ਪੁਰਖ ਸੁਜਾਣੀ। ਗੁਰ ਪੁਰਖੈ ਪੁਰਖ ਮਲਾਏ ਪ੍ਰਭ, ਮਿਲ ਸੁਰਤੀ ਸੁਰਤ ਸਮਾਣੀ। ਵਡ ਭਾਗੀ ਗੁਰ ਸੇਵਿਆ, ਹਰ ਪਾਇਆ ਸੁਗੜ ਸੁਜਾਣੀ। ਮਨ ਮੁਖ ਭਾਗ ਵਿਹੂਣਿਆ, ਤਿਨ ਦੁਖੀ ਰਹਿਣ ਵਿਹਾਣੀ। ਹਮ ਜਾਚਕ ਦੀਨ ਪ੍ਰਭ ਤੇਰਿਆ, ਮੁਖ ਦੀਜੈ ਅੰਮ੍ਰਿਤ ਬਾਣੀ। ਸਤਿਗੁਰ ਮੇਰਾ ਮਿੱਤਰ ਪ੍ਰਭ, ਹਰ ਮੇਲੋ ਸੁਗੜ ਸੁਜਾਣੀ। ਜਨ ਨਾਨਕ ਸਰਣਾਗਤੀ, ਕਰ ਕਿਰਪਾ ਨਾਮ ਸਮਾਣੀ। ਮਾਰੂ ਮਹੱਲਾ ਚੌਥਾ। ਹਰ ਭਾਉ ਲੱਗਾ ਬੈਰਾਗੀਆ, ਵਡ ਭਾਗੀ ਹਰ ਮਨ ਰਾਖ। ਮਿਲ ਸੰਗਤ ਸ਼ਰਧਾ ਉਪਜੈ, ਗੁਰ ਸ਼ਬਦੀ ਹਰ ਰਸ ਚਾਖ। ਸਭ ਮਨ ਤਨ ਹਰਿਆ ਹੋਇਆ, ਗੁਰਬਾਣੀ ਹਰ ਗੁਣ ਭਾਖ। ਮਨ ਪਿਆਰਿਆ ਮਿੱਤਰਾ, ਹਰ ਹਰ ਨਾਮ ਰਸ ਚਾਖ। ਗੁਰ ਪੂਰੈ ਹਰ ਪਾਇਆ, ਹਲਤ ਪਲਤ ਪਤ ਰਾਖ। ਰਹਾਉ। ਹਰ ਹਰ ਨਾਮ ਧਿਆਈਐ, ਹਰ ਕੀਰਤ ਗੁਰਮੁਖ ਚਾਖ। ਤਨ ਧਰਤੀ ਹਰ ਬੀਜੀਐ, ਵਿੱਚ ਸੰਗਤ ਹਰ ਪ੍ਰਭ ਰਾਖ। ਅੰਮ੍ਰਿਤ ਹਰ ਹਰ ਨਾਮ ਹੈ, ਗੁਰ ਪੂਰੈ ਹਰ ਰਸ ਚਾਖ। ਮਨ ਮੁਖ ਤ੍ਰਿਸ਼ਨਾ ਭਰ ਰਹੀ, ਮਨ ਆਸਾ ਦਹਿ ਦਿਸ ਬਹੁ ਲਾਖ। ਬਿਨ ਨਾਮੈ ਧ੍ਰਿਗ ਜੀਵੰਦੇ, ਵਿੱਚ ਬਿਸਟਾ ਮਨ ਮੁਖ ਰਾਖ। ਓਏ ਆਵਹਿ ਜਾਹੇ ਪਵਾਈਐ, ਬਹੁ ਜੋਨੀ ਦੁਰਗੰਧ ਭਾਖ। ਤਰਾਹੇ ਤਰਾਹੇ ਸਰਣਾਗਤੀ, ਹਰ ਦਇਆ ਧਾਰ ਪ੍ਰਭ ਰਾਖ। ਸੰਤ ਸੰਗਤ ਮੇਲਾਪ ਕਰ, ਹਰ ਨਾਮ ਮਿਲੈ ਪਤ ਸਾਖ। ਹਰ ਹਰ ਨਾਮ ਧਨ ਪਾਇਆ, ਜਨ ਨਾਨਕ ਗੁਰਮਤਿ ਭਾਖ। ਮਾਰੂ ਮਹੱਲਾ ਚੌਥਾ ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਭਗਤ ਪਰੇ ਭੰਡਾਰਾ, ਗੁਰਮੁਖ ਰਾਮ ਕਰੇ ਨਿਸਤਾਰਾ। ਜਿਸਨੋ ਕਿਰਪਾ ਕਰੇ ਮੇਰਾ ਸੁਆਮੀ, ਸੋ ਹਰ ਕੇ ਗੁਣ ਗਾਵੈ ਜੀਉ। ਹਰ ਹਰ ਕਿਰਪਾ ਕਰੇ ਬਨਵਾਲੀ, ਹਰ ਹਿਰਦੈ ਸਦਾ ਸਦਾ ਸਮਾਲੀ। ਹਰ ਹਰ ਨਾਮ ਜਪੋ ਮੇਰੇ ਜੀਅੜੇ, ਜਪ ਹਰ ਹਰ ਨਾਮ ਛਡਾਵੈ ਜੀਉ। ਰਹਾਉ। ਸੁਖ ਸਾਗਰ ਅੰਮ੍ਰਿਤ ਹਰ ਨਾਉ, ਮੰਗਤ ਜਨ ਜਾਚੈ ਹਰ ਦੇਹੁ ਪਸਾਉ। ਹਰ ਸਤ ਸਤ ਸਦਾ ਹਰ ਸਤ, ਹਰ ਸਤ ਮੇਰੇ ਮਨ ਭਾਵੈ ਜੀਉ। ਨਵੇਂ ਛਿਦਰ ਸਰਵਹਿ ਅਪਵਿੱਤਰਾ, ਬੋਲ ਹਰ ਨਾਮ ਪਵਿੱਤਰ ਸਭ ਕੀਤਾ। ਜੇ ਹਰ ਸੋ ਪ੍ਰਸੰਨ ਹੋਵੈ ਮੇਰਾ ਸੁਆਮੀ, ਹਰ ਸਿਮਰਤ ਮਲ ਲਹਿ ਜਾਵੈ ਜੀਉ। ਮਾਇਆ ਮੋਹ ਬਿਖਮ ਹੈ ਭਾਰੀ, ਕਿਉ ਤਰੀਐ ਦੁੱਤਰ ਸੰਸਾਰੀ। ਸਤਿਗੁਰ ਬੋਹਿਥ ਦੇ ਪ੍ਰਭ ਸਾਚਾ, ਜਪ ਹਰ ਹਰ ਪਾਰ ਲੰਘਾਵੈ ਜੀਉ। ਤੂੰ ਸਰਬੱਤਰ ਤੇਰਾ ਸਭ ਕੋਈ, ਜੋ ਤੂੰ ਕਰਹਿ ਸੋਈ ਪ੍ਰਭ ਹੋਈ। ਜਨ ਨਾਨਕ ਗੁਣ ਗਾਵੈ ਬੇਚਾਰਾ, ਹਰ ਭਾਵੈ ਹਰ ਥਾਇ ਪਾਵੈ ਜੀਉ। ਮਾਰੂ ਮਹੱਲਾ ਚੌਥਾ। ਹਰ ਹਰ ਨਾਮ ਜਪੋ ਮਨ ਮੇਰੇ, ਸਭ ਕਿਲਵਿਖ ਕਾਟੈ ਹਰ ਤੇਰੇ। ਹਰ ਤਨ ਰਾਖੋ ਹਰ ਤਨ ਸੰਚੋ, ਹਰ ਚਲਦਿਆਂ ਨਾਲ ਸਖਾਈ ਜੀਉ। ਜਿਸਨੋ ਕਿਰਪਾ ਕਰੇ ਸੋ ਧਿਆਵੈ, ਨਿਤ ਹਰ ਜਪ ਜਾਪੈ ਜਪ ਹਰ ਸੁਖ ਪਾਵੈ। ਗੁਰ ਪ੍ਰਸਾਦੀ ਹਰ ਰਸ ਆਵੈ, ਜਪ ਹਰ ਹਰ ਪਾਰ ਲੰਘਾਈ ਜੀਉ। ਰਹਾਉ। ਨਿਰਭਉ ਨਿਰੰਕਾਰ ਸਤਨਾਮ, ਜਗ ਮਹਿ ਸ੍ਰੇਸ਼ਟ ਊਤਮ ਕਾਮ। ਦੁਸ਼ਮਣ ਦੂਤ ਜਮ ਕਾਲ ਠੇਹ ਮਾਰੋ, ਹਰ ਸੇਵਕ ਨੇੜ ਨਾ ਜਾਈ ਜੀਉ। ਜਿਸ ਉਪਰ ਹਰ ਕਾ ਮਨ ਮਾਨਿਆ, ਸੋ ਸੇਵਕ ਚਹੁ ਜੁਗ ਚਹੁ ਕੁੰਟ ਜਾਣਿਆ। ਜੇ ਉਸ ਕਾ ਬੁਰਾ ਕਹੈ ਕੋਈ ਪਾਪੀ, ਤਿਸ ਜਮ ਕੰਕਰ ਖਾਈ ਜੀਉ। ਸਭ ਮਹਿ ਏਕ ਨਿਰੰਜਨ ਕਰਤਾ, ਸਭ ਕਰ ਕਰ ਵੇਖੈ ਆਪਣੇ ਚਲਤਾ। ਜਿਸ ਹਰ ਰਾਖੈ ਤਿਸ ਕੌਣ ਮਾਰੈ, ਜਿਸ ਕਰਤਾ ਆਪ ਛਡਾਈ ਜੀਉ। ਹਉ ਅਨ ਦਿਨ ਨਾਮ ਲਈ ਕਰਤਾਰੀ, ਜਿਨ ਸੇਵਕ ਭਗਤ ਸਭੇ ਨਿਸਤਾਰੇ। ਦਸ ਅੱਠ ਚਾਰ ਵੇਦ ਸਭ ਪੂਛੋ, ਜਨ ਨਾਨਕ ਨਾਮ ਛਡਾਈ ਜੀਉ। ਮਾਰੂ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਡਰਪੈ ਧਰਤ ਆਕਾਸ ਨਖਿਅਤਰਾ, ਸਿਰ ਉਪਰ ਅਮਰ ਕਰਾਰਾ। ਪੌਣ ਪਾਣੀ ਬੈਸੰਤਰ ਡਰਪੈ, ਡਰਪੈ ਇੰਦਰ ਵਿਚਾਰਾ। ਏਕਾ ਨਿਰਭਉ ਬਾਤ ਸੁਣੀ, ਸੋ ਸੁਖੀਆ ਸੋ ਸਦਾ ਸੁਹੇਲਾ। ਜੋ ਗੁਰ ਮਿਲ ਗਾਏ ਗੁਨੀ ਰਹਾਉ। ਦੇਹ ਧਾਰ ਅਰ ਦੇਵਾ ਡਰਪੈ, ਸਿੱਧ ਸਾਧਕ ਡਰ ਮੋਇਆ। ਲੱਖ ਚੌਰਾਸੀ ਹੀ ਮਰ ਮਰ ਜਨਮੇ, ਫਿਰ ਫਿਰ ਜੋਨੀ ਜੋਇਆ। ਰਾਜਸ ਸਾਤਕ ਤਾਮਸ ਡਰਪੈ, ਕੇਤੇ ਰੂਪ ਉਪਾਇਆ। ਛਲ ਬਪਰੀ ਇਹ ਕੌਲਾ ਡਰਪੈ, ਆਤ ਡਰਪੈ ਧਰਮ ਰਾਇਆ। ਸਗਲ ਸਮਗਰੀ ਡਰਹਿ ਬਿਆਪੀ, ਬਿਨ ਡਰ ਕਰਨੈ ਹਾਰਾ। ਕਹੋ ਨਾਨਕ ਭਗਤਨ ਕਾ ਸੰਗੀ, ਭਗਤ ਸੋਹੈ ਦਰਬਾਰਾ। ਮਾਰੂ ਮਹੱਲਾ ਪੰਜਵਾਂ। ਪਾਂਚ ਬਰਖ ਕੋ ਅਨਾਥ ਧਰੂ ਬਾਰਕ, ਹਰ ਸਿਮਰਤ ਅਮਰ ਅਟਾਰੀ। ਪੁੱਤਰ ਹੇਤ ਨਾਰਾਇਣ ਕਹਿਓ, ਜਮ ਕੰਕਰ ਮਾਰ ਬਦਾਰੀ। ਮੇਰੇ ਠਾਕੁਰ ਕੇਤੇ ਅਗਨਤ ਉਧਾਰੇ, ਮੋਹਿ ਦੀਨ ਅਲਪ ਮਤ ਨਿਰਗੁਣ, ਪਰਿਓ ਸਰਨ ਦੁਆਰੇ ਰਹਾਉ। ਬਾਲਮੀਕ ਸੁਪਚਾਰੋ ਤਰਿਓ, ਬਦਕ ਤਰੇ ਬੇਚਾਰੇ। ਏਕ ਨਿਮਖ ਮਨ ਮਾਹੇ ਅਰਾਧਿਓ, ਗਜਪਤ ਪਾਰ ਉਤਾਰੇ। ਕੀਨੀ ਰਖਿਆ ਭਗਤ ਪ੍ਰਹਿਲਾਦੈ, ਹਰਨਾਖਸ ਨਖਹਿ ਬੇਦਾਰੇ। ਵਿਦਰ ਦਾਸੀ ਸੁਤ ਭਇਓ ਪਨੀਤਾ, ਸਗਲੇ ਕੁਲ ਉਜਾਰੇ। ਕਵਨ ਪਰਾਧ ਬਤਾਵੋ ਆਪਣੇ, ਮਿਥਿਆ ਮੋਹ ਮਗਨਾਰੇ। ਆਇਓ ਸ਼ਾਮ ਨਾਨਕ ਓਟ ਹਰ ਕੀ, ਲੀਜੈ ਭੁਜਾ ਪਸਾਰੇ। ਮਾਰੂ ਮਹੱਲਾ ਪੰਜਵਾਂ। ਵੇਤਨ ਵੇਤ ਭ੍ਰਮਿਓ ਬਹੁ ਭਾਂਤੀ, ਅਨਕ ਜਤਨ ਕਰ ਧਾਈ। ਜੋ ਜੋ ਕਰਮ ਕੀਏ ਹਉ ਹਉ ਮੈਂ, ਤੇ ਤੇ ਭਏ ਅਜਾਏ। ਅਵਰ ਦਿਨ ਕਾਹੂ ਕਾਜ ਨਾ ਲਾਏ, ਸੋ ਦਿਨ ਮੋਹ ਕੋ ਦੀਜੈ ਪ੍ਰਭ ਜੀਓ, ਜਾਂ ਦਿਨ ਹਰ ਜਸ ਗਾਏ ਰਹਾਉ। ਪੁੱਤਰ ਕਲਤਰ ਗ੍ਰਹਿ ਦੇਖ ਪਸਾਰਾ, ਇਸ ਹੀ ਮਹਿ ਉਰਝਾਏ। ਮਾਇਆ ਮਦ ਚਾਖ ਭਏ ਉਦਮਾਤੇ, ਹਰ ਹਰ ਕਬਹੁ ਨਾ ਗਾਏ। ਇਹ ਬਿਧ ਖੋਜੀ ਬਹੁ ਪ੍ਰਕਾਰਾ, ਬਿਨ ਸੰਤਨ ਨਹੀਂ ਪਾਏ। ਤੁਮ ਦਾਤਾਰ ਵੱਡੇ ਪ੍ਰਭ ਸਮਰੱਥ, ਮੰਗਣ ਕਉ ਦਾਨ ਆਏ।
ਤਿਆਗਿਓ ਸਗਲਾ ਮਾਨ ਮਹੱਤਾ,
ਦਾਸ ਰੇਣ ਸਰਣਾਈ। ਕਹੋ ਨਾਨਕ ਹਰ ਮਿਲ ਭਏ ਏਕੈ, ਮਹਾ ਆਨੰਦ ਸੁਖ ਪਾਈ। ਮਾਰੂ ਮਹੱਲਾ ਪੰਜਵਾਂ। ਕਵਣ ਥਾਨ ਧੀਰਿਓ ਹੈ ਨਾਮਾ, ਕਵਨ ਬਸਤ ਅਹੰਕਾਰਾ। ਕਵਨ ਚਿਹਨ ਸੁਨ ਉਪਰ ਛੋਹਿਓ, ਮੁਖ ਤੇ ਸੁਨ ਕਰ ਗਾਰਾ। ਸੁਨੋ ਰੇ ਤੂੰ ਕੌਣ ਕਹਾਂ ਤੇ ਆਇਓ, ਏਤੀ ਨਾ ਜਾਣੋ ਕੇਤਿਕ ਮੁੱਦਤ, ਚਲਤੇ ਖਬਰ ਨਾ ਪਾਇਓ। ਰਹਾਉ। ਸਹਿਨ ਸੀਲ ਪਵਨ ਅਰ ਪਾਣੀ, ਬਸਦਾ ਖਿਮਾ ਨਿਬਰਾਤੇ। ਪੰਚ ਤਤ ਮਿਲ ਭਇਓ ਸੰਜੋਗਾ, ਇਨ ਮਹਿ ਕਵਨ ਦੁਰਾਤੇ। ਜਿਨ ਰਚ ਰਚਿਆ ਪੁਰਖ ਬਧਾਤੈ, ਨਾਲੇ ਹਉਮੈ ਪਾਈ। ਜਨਮ ਮਰਨ ਉਸ ਹੀ ਕੋ ਹੈਰੇ, ਉਹ ਆਵੈ ਜਾਈ। ਬਰਨ ਚਿਹਨ ਨਾਹੀ ਕਿਛ ਰਚਨਾ, ਮਿਥਿਆ ਸਗਲ ਪਸਾਰਾ। ਭਣਤ ਨਾਨਕ ਜਬ ਖੇਲ ਉਝਾਰੈ, ਤਬ ਏਕੈ ਏਕੰਕਾਰਾ। ਮਾਰੂ ਮਹੱਲਾ ਪੰਜਵਾਂ। ਮਾਨ ਮੋਹ ਅਰ ਲੋਭ ਵਿਕਾਰਾ, ਬੀਓ ਚੀਤ ਨਾ ਘਾਲਿਓ। ਨਾਮ ਰਤਨ ਗੁਣਾ ਹਰ ਬਣਜੇ, ਲਾਦ ਵਖਰ ਲੈ ਚਾਲਿਓ। ਸੇਵਕ ਕੀ ਓੜਕ ਨਿਭਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲ ਤੇ ਰਾਖਿਓ ਚੀਤ। ਰਹਾਉ। ਜੈਸੀ ਆਗਿਆ ਕੀਨੀ ਠਾਕੁਰ, ਤਿਸ ਤੇ ਮੁਖ ਨਹੀਂ ਮੋਰਿਓ। ਸਹਿਜ ਆਨੰਦ ਰਖਿਓ ਗ੍ਰਹਿ ਭੀਤਰ, ਉਠ ਉਆਹੂ ਕਉ ਦੌਰਿਓ। ਆਗਿਆ ਮਹਿ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੈ ਲੈ ਮਾਨਿਓ। ਭਇਓ ਕਿਰਪਾਲ ਠਾਕੁਰ ਸੇਵਕ ਕੋ, ਸਬਰੇ ਹਲਤ ਪਲਾਤਾ। ਧਨ ਸੇਵਕ ਸਫਲ ਉਹ ਆਇਆ, ਜਿਨ ਨਾਨਕ ਖਸਮ ਪਛਾਤਾ। ਮਾਰੂ ਮਹ।